ਵੀਡੀਓ ਦੇਖ ਰਹੇ ਸਭ ਛੋਟੇ ਵੱਡੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਰੇਸ਼ਨ ਟੀਮ ਵੱਲੋਂ ਰਿਕਮੈਂਡ ਕੀਤਾ 4 axle air suspension low bed attach ਕੀਤਾ। ਇਸ ਲੋ ਬੈੱਡ ਦੀ ਲੈਂਥ 9 ਮੀਟਰ, ਵਿਡਥ 2.50 ਮੀਟਰ। ਇਸ ਲੋ ਬੈੱਡ ਦੇ ਉੱਤੇ ਅੱਜ ਆਪਾਂ ਹੈਲੀਕਾਪਟਰ ਲੋਡ ਕੀਤਾ, ਜਿਸ ਦੀ ਡਿਲੀਵਰੀ ਇਹ ਇਟਲੀ ਜਾਣਾ ਸੀਗਾ। ਆਪਾਂ ਇਸ ਨੂੰ ਏਅਰਪੋਰਟ ਤੋਂ ਲੋਡ ਕੀਤਾ। ਏਅਰਪੋਰਟ ਦੇ ਉੱਤੇ ਵੀਡੀਓ ਬਣਾਉਣਾ ਅਲਾਊਡ ਨਹੀਂ ਗਾ। ਏਅਰਪੋਰਟ ਤੋਂ ਬਾਹਰ ਆ ਕੇ ਪਾਰਕਿੰਗ 'ਚ ਇਸ ਦੀ ਲੈਸਿੰਗ ਚੈੱਕ ਕਰਦੇ ਟਾਈਮ ਵੀਡੀਓ ਬਣਾਈ। ਦੁਪਹਿਰ ਤੋਂ ਬਾਅਦ ਕੰਪਨੀ ਨੇ ਆਪਾਂ ਨੂੰ ਆਫਲੋਡਿੰਗ ਲੋਕੇਸ਼ਨ ਭੇਜ ਦਿੱਤੀ। ਆਫਲੋਡਿੰਗ ਲੋਕੇਸ਼ਨ ਵੀ ਏਅਰਪੋਰਟ ਦੀ ਸੀ, ਇਸ ਕਰਕੇ ਉੱਥੇ ਵੀ ਵੀਡੀਓ ਨਹੀਂ ਬਣਾ ਸਕਦੇ ਸੀ। ਆਫਲੋਡਿੰਗ ਲੋਕੇਸ਼ਨ ਤੇ ਜਾਣ ਲਈ ਤਕਰੀਬਨ ਕਾਰ ਤੇ ਸਵਾ ਘੰਟਾ ਤੇ ਵੱਡੀ ਗੱਡੀ ਤੇ 2 ਘੰਟੇ ਲੱਗਣੇ ਸੀ। ਵੀਡੀਓ ਜਿੱਥੇ ਜਿੱਥੇ ਵੀ ਮੇਰੇ ਵੀਰ ਭਰਾ ਦੇਖਦੇ ਆ, ਵਾਹਿਗੁਰੂ ਉਹਨਾਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ।